ਬਹੁਤ ਸਾਰੇ ਲੋਕਾਂ ਦਾ ਹਾਲੇ ਇੰਟਰਸਟ ਨਹੀਂ ਆ ਉਹ Gurbani ਪੜ੍ਹਨ ਨੂੰ, ਖਾਸ ਕਰ ਸਾਡੇ Sikh ਭੈਣ ਭਰਾਵਾਂ ਦਾ ਹਾਲੇ Gurbani ਵੱਲ, ਗੁਰੂ Guru ਗ੍ਰੰਥ ਸਾਹਿਬ ਵੱਲ ਇੰਟਰਸਟ ਨਹੀਂ ਕ੍ਰੀਏਟ ਹੋਇਆ। ਜ਼ਿਆਦਾ ਇੰਟਰਸਟ ਸਾਡਾ ਜਿਹੜਾ ਸਮੁੱਚੇ ਤੌਰ ਤੇ ਜੇ ਮੈਂ ਗੱਲ ਕਰਾਂ ਤੇ ਜ਼ਿਆਦਾ ਕੌਮ ਦਾ ਇੰਟਰਸਟ ਇਹ ਆ ਵੀ ਨਗਰ ਕੀਰਤਨ ਔਰ ਪ੍ਰਭਾਤ ਫੇਰੀਆਂ ਔਰ ਜਿੰਨਾ ਵੀ ਕਰਮ ਕਾਂਡ ਗੁਰੂ ਸਾਹਿਬ ਨੇ ਮਨਾ ਕੀਤਾ ਉਹਨਾਂ ਕਰਮ ਕਾਂਡਾਂ ਤੇ ਜ਼ਿਆਦਾ ਜ਼ੋਰ ਹੈ। ਜਿੱਦਾਂ ਹੁਣ ਅੱਜ ਕੱਲ੍ਹ ਚੁਪਹਿਰਿਆਂ ਤੇ ਬੜਾ ਜ਼ੋਰ ਹੋਇਆ ਆ, ਚੜਿਆ ਹੋਇਆ ਆ, ਤੇ ਪਹਿਰੇ ਦੀ ਜ਼ਿਆਦਾ ਸ਼ੁਰੂਆਤ ਕਰਨ ਵਾਲਾ ਗੁਰਇਕਬਾਲ ਸਿੰਘ ਜਿਹੜਾ ਸੀਗਾ ਅੰਮ੍ਰਿਤਸਰ ਵਾਲਾ, ਮਾਤਾ ਕੌਲਾਂ ਵਾਲਾ, ਜਿਹਨੇ ਉਹਨੇ ਜ਼ਿਆਦਾ ਇਹ ਲੋਕਾਂ ਦੇ ਵਿੱਚ ਚੁਪਹਿਰਾ ਜਿਹੜਾ ਪ੍ਰਚਲਿਤ ਕੀਤਾ, ਫਿਰ ਅੰਮ੍ਰਿਤਸਰ 'ਚ ਬਾਬਾ ਦੀਪ ਸਿੰਘ ਦੇ ਨਾਂ ਤੇ ਪ੍ਰਚਲਿਤ ਕੀਤਾ ਤੇ ਗਾਂਹ ਤੋਂ ਗਾਂਹ ਇਹ ਜਿਹੜੀ ਆ ਹੁਣ ਮਤਲਬ ਕਿ ਇੱਕ ਇਹ ਗੁਰਦੁਆਰਾ ਲਈ ਇੱਕ ਵਧੀਆ ਬਿਜ਼ਨਸ ਬਣ ਗਿਆ ਹੈ ਚੁਪਹਿਰਾ, ਕਿਉਂਕਿ ਦੁਪਹਿਰ ਨੂੰ ਸੰਗਤ ਆਉਂਦੀ ਆ ਐਕਸਟਰਾ ਤੇ ਉਹਦੇ ਨਾਲ ਉਹਨਾਂ ਦੀ ਇਨਕਮ ਜਿਹੜੀ ਆ ਉਹ ਵੱਧ ਗਈ ਆ, ਠੀਕ ਹੈ ਨਾ। ਤੇ ਉਹੀ ਪਾਠ ਸਵੇਰੇ ਪੜ੍ਹੇ ਜਾਂਦੇ ਆ, ਸ਼ਾਮ ਨੂੰ ਪੜ੍ਹੇ ਜਾਂਦੇ ਆ, ਪਰ ਚੁਪਹਿਰੇ ਦੇ ਨਾਂ ਤੇ ਇੱਕ ਵਧੀਆ ਇਨਕਮ ਸੋਰਸ ਗੁਰਦੁਆਰਾ ਦਾ ਵੱਧ ਗਿਆ। ਔਰ ਗੁਰਦੁਆਰੇ 'ਚ ਕੰਪੀਟੀਸ਼ਨ ਹੈ ਵੀ ਜੇ ਉਹ ਗੁਰਦੁਆਰਾ ਚੁਪਹਿਰਾ ਸਾਹਿਬ ਜੀ ਕਰਾ ਰਹੇ ਆ ਤਾਂ ਅਸੀਂ ਵੀ ਚੁਪਹਿਰਾ ਸਾਹਿਬ ਕਰਾਉਣਾ ਹੀ ਆ, ਆਪਣੇ ਗੁਰਦੁਆਰੇ ਵੀ ਸ਼ੁਰੂ ਕਰੋ। ਹਰ ਇੱਕ ਗੁਰਦੁਆਰਾ ਮਤਲਬ ਇਸੇ ਚੀਜ਼ ਹੋੜ 'ਚ ਲੱਗਾ ਚੁਪਹਿਰਾ। ਜੇ ਕੱਲ੍ਹ ਨੂੰ ਕੋਈ ਹੋਰ ਨਵਾਂ ਆ ਗਿਆ, ਚੁਪਹਿਰਾ ਜਾਂ ਹਨੇਰਾ ਆ ਗਿਆ ਕੋਈ, ਤੇ ਇਹਨਾਂ ਨੇ ਕਹਿਣਾ ਜੀ ਹਨੇਰਾ ਵੀ ਅਸੀਂ ਸ਼ੁਰੂ ਕਰਨਾ ਆ। ਸੋ ਇਹ ਇਹ ਤਾਂ ਬਿਜ਼ਨਸ ਦੇ ਤੌਰ ਤੇ ਬਹੁਤ ਜਿਹੜਾ ਹੈਗਾ ਆ ਗੁਰਦੁਆਰੇ ਇਹਨੂੰ ਪ੍ਰਫੁੱਲਤ ਕਰ ਰਹੇ ਆ, ਪਰ ਗੁਰੂ ਦੀ ਸੋਚ ਦੇ ਉਸ ਨਾਨਕ ਪਾਤਸ਼ਾਹ ਦੀ ਸੋਚ ਨੂੰ ਟੋਟਲੀ ਜਿੱਦਾਂ ਇੱਕ ਦੰਦੀਆਂ ਚੜਾ ਰਹੇ ਆ। ਬਹੁਤ ਸਾਰੇ ਲੋਕਾਂ ਦਾ ਹਾਲੇ ਇੰਟਰਸਟ ਨਹੀਂ ਆ ਉਹ Gurbani ਪੜ੍ਹਨ ਨੂੰ, ਖਾਸ ਕਰ ਸਾਡੇ Sikh ਭੈਣ ਭਰਾਵਾਂ ਦਾ ਹਾਲੇ Gurbani ਵੱਲ, ਗੁਰੂ Guru ਗ੍ਰੰਥ ਸਾਹਿਬ ਵੱਲ ਇੰਟਰਸਟ ਨਹੀਂ ਕ੍ਰੀਏਟ ਹੋਇਆ। ਜ਼ਿਆਦਾ ਇੰਟਰਸਟ ਸਾਡਾ ਜਿਹੜਾ ਸਮੁੱਚੇ ਤੌਰ ਤੇ ਜੇ ਮੈਂ ਗੱਲ ਕਰਾਂ ਤੇ ਜ਼ਿਆਦਾ ਕੌਮ ਦਾ ਇੰਟਰਸਟ ਇਹ ਆ ਵੀ ਨਗਰ ਕੀਰਤਨ ਔਰ ਪ੍ਰਭਾਤ ਫੇਰੀਆਂ ਔਰ ਜਿੰਨਾ ਵੀ ਕਰਮ ਕਾਂਡ ਗੁਰੂ ਸਾਹਿਬ ਨੇ ਮਨਾ ਕੀਤਾ ਉਹਨਾਂ ਕਰਮ ਕਾਂਡਾਂ ਤੇ ਜ਼ਿਆਦਾ ਜ਼ੋਰ ਹੈ। ਜਿੱਦਾਂ ਹੁਣ ਅੱਜ ਕੱਲ੍ਹ ਚੁਪਹਿਰਿਆਂ ਤੇ ਬੜਾ ਜ਼ੋਰ ਹੋਇਆ ਆ, ਚੜਿਆ ਹੋਇਆ ਆ, ਤੇ ਪਹਿਰੇ ਦੀ ਜ਼ਿਆਦਾ ਸ਼ੁਰੂਆਤ ਕਰਨ ਵਾਲਾ ਗੁਰਇਕਬਾਲ ਸਿੰਘ ਜਿਹੜਾ ਸੀਗਾ ਅੰਮ੍ਰਿਤਸਰ ਵਾਲਾ, ਮਾਤਾ ਕੌਲਾਂ ਵਾਲਾ, ਜਿਹਨੇ ਉਹਨੇ ਜ਼ਿਆਦਾ ਇਹ ਲੋਕਾਂ ਦੇ ਵਿੱਚ ਚੁਪਹਿਰਾ ਜਿਹੜਾ ਪ੍ਰਚਲਿਤ ਕੀਤਾ, ਫਿਰ ਅੰਮ੍ਰਿਤਸਰ 'ਚ ਬਾਬਾ ਦੀਪ ਸਿੰਘ ਦੇ ਨਾਂ ਤੇ ਪ੍ਰਚਲਿਤ ਕੀਤਾ ਤੇ ਗਾਂਹ ਤੋਂ ਗਾਂਹ ਇਹ ਜਿਹੜੀ ਆ ਹੁਣ ਮਤਲਬ ਕਿ ਇੱਕ ਇਹ ਗੁਰਦੁਆਰਾ ਲਈ ਇੱਕ ਵਧੀਆ ਬਿਜ਼ਨਸ ਬਣ ਗਿਆ ਹੈ ਚੁਪਹਿਰਾ, ਕਿਉਂਕਿ ਦੁਪਹਿਰ ਨੂੰ ਸੰਗਤ ਆਉਂਦੀ ਆ ਐਕਸਟਰਾ ਤੇ ਉਹਦੇ ਨਾਲ ਉਹਨਾਂ ਦੀ ਇਨਕਮ ਜਿਹੜੀ ਆ ਉਹ ਵੱਧ ਗਈ ਆ, ਠੀਕ ਹੈ ਨਾ। ਤੇ ਉਹੀ ਪਾਠ ਸਵੇਰੇ ਪੜ੍ਹੇ ਜਾਂਦੇ ਆ, ਸ਼ਾਮ ਨੂੰ ਪੜ੍ਹੇ ਜਾਂਦੇ ਆ, ਪਰ ਚੁਪਹਿਰੇ ਦੇ ਨਾਂ ਤੇ ਇੱਕ ਵਧੀਆ ਇਨਕਮ ਸੋਰਸ ਗੁਰਦੁਆਰਾ ਦਾ ਵੱਧ ਗਿਆ। ਔਰ ਗੁਰਦੁਆਰੇ 'ਚ ਕੰਪੀਟੀਸ਼ਨ ਹੈ ਵੀ ਜੇ ਉਹ ਗੁਰਦੁਆਰਾ ਚੁਪਹਿਰਾ ਸਾਹਿਬ ਜੀ ਕਰਾ ਰਹੇ ਆ ਤਾਂ ਅਸੀਂ ਵੀ ਚੁਪਹਿਰਾ ਸਾਹਿਬ ਕਰਾਉਣਾ ਹੀ ਆ, ਆਪਣੇ ਗੁਰਦੁਆਰੇ ਵੀ ਸ਼ੁਰੂ ਕਰੋ। ਹਰ ਇੱਕ ਗੁਰਦੁਆਰਾ ਮਤਲਬ ਇਸੇ ਚੀਜ਼ ਹੋੜ 'ਚ ਲੱਗਾ ਚੁਪਹਿਰਾ। ਜੇ ਕੱਲ੍ਹ ਨੂੰ ਕੋਈ ਹੋਰ ਨਵਾਂ ਆ ਗਿਆ, ਦੁਪਹਿਰਾ ਜਾਂ ਹਨੇਰਾ ਆ ਗਿਆ ਕੋਈ, ਤੇ ਇਹਨਾਂ ਨੇ ਕਹਿਣਾ ਜੀ ਹਨੇਰਾ ਵੀ ਅਸੀਂ ਸ਼ੁਰੂ ਕਰਨਾ ਆ। ਸੋ ਇਹ ਇਹ ਤਾਂ ਬਿਜ਼ਨਸ ਦੇ ਤੌਰ ਤੇ ਬਹੁਤ ਜਿਹੜਾ ਹੈਗਾ ਆ ਗੁਰਦੁਆਰੇ ਇਹਨੂੰ ਪ੍ਰਫੁੱਲਤ ਕਰ ਰਹੇ ਆ, ਪਰ ਗੁਰੂ ਦੀ ਸੋਚ ਦੇ, ਉਸ ਨਾਨਕ ਪਾਤਸ਼ਾਹ ਦੀ ਸੋਚ ਨੂੰ ਟੋਟਲੀ ਜਿੱਦਾਂ ਇੱਕ ਦੰਦੀਆਂ ਚੜਾ ਰਹੇ ਆ।